ਦਫ਼ਤਰ ਦਾ ਘਿਰਾਓ ਕੀਤਾ ਹੈ ਤੇ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਇਹਨਾਂ ਕਿਸਾਨ ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਜਲਦ ਹੀ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਗਈਆਂ ਤਾਂ ਉਹ ਵੱਡਾ ਸੰਘਰਸ਼ ਵਿੱਢਣਗੇ।
ਸਤਿ ਸ਼੍ਰੀ ਅਕਾਲ ਜੀ। ਤੇ ਪਹਿਲਾਂ ਜਿਹੜਾ ਧਰਨਾ ਇਹ ਕਿਸਾਨ ਨੂੰ ਆਗੂ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਿੱਧੂਪੁਰ ਤੋਂ ਨੇ, ਜਿਹੜੇ ਅੱਜ ਅਠਾਈਵਾਂ ਦਿਨ ਉੱਥੇ ਭੁੱਖ ਹੜਤਾਲ ਤੇ ਬੈਠੇ ਨੇ। ਤੀਹ ਬੱਤੀ ਕਿਸਾਨ ਸਾਡੇ ਉੱਥੇ ਜਾਨਾਂ ਵਾਰ ਗਏ ਨੇ ਤੇ ਸਾਢੇ ਚਾਰ ਪੰਜ ਸੌ ਸਾਡੇ ਕਿਸਾਨ ਜ਼ਖਮੀ ਹੋ ਗਏ ਨੇ। ਉਹਨਾਂ ਦੇ ਸਬੰਧ ਚ ਇੱਕ ਉਹਨਾਂ ਦੀਆਂ ਮੰਗਾਂ ਨੇ ਜੋ ਸਾਡੇ ਪੰਜਾਬ ਦੇ ਕਿਸਾਨਾਂ ਦੇ, ਪੰਜਾਬ ਦੇ ਲੋਕਾਂ ਦੀ ਮੰਗ ਹੈ, ਉਹਦੇ ਸਬੰਧ ਵਿੱਚ ਇੱਕ ਕੰਨੀ ਉਹਨਾਂ ਦੇ ਆਵਾਜ਼ ਪਹੁੰਚਾਉਣ ਦੇ ਲਈ ਵੀ ਅਸੀਂ ਇਕੱਤਰ ਹੋਏ ਹਾਂ ਤੇ ਅਸੀਂ ਸਾਰੇ ਇਕੱਠੇ ਹਾਂ, ਤੇ ਉਹਦੇ ਸਬੰਧ ਚ ਇੱਕ ਧਰਨਾ ਦਿੱਤਾ। ਤਕਰੀਬਨ ਜਿੰਨੀਆਂ ਵੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਕਿਸਾਨ ਯੂਨੀਅਨਾਂ ਹੈਗੀਆਂ, ਚਾਹੇ ਉਹ ਕਿਸਾਨ ਡਕੌਂਦਾ, ਕਿਸਾਨ ਉਗਰਾਹਾਂ, ਕਿਸਾਨ ਲੱਖੋਵਾਲ, ਕਿਸਾਨ ਰਾਜੇਵਾਲ, ਕਿਸਾਨ ਕਾਦੀਆਂ ਤੇ ਕਿਸਾਨ ਜਿਹੜਾ ਵੀ ਸਾਡੇ ਡਕੌਂਦਾ ਧਨੇਰ, ਲੋਕ ਹਿੱਤ ਮਿਸ਼ਨ, ਪੁਆਧ ਕਿਸਾਨ ਨੂੰ, ਸਾਰੀ ਕਿਸਾਨ ਯੂਨੀਅਨ ਨੇ ਦਿੱਤਾ।
ਠੀਕ। ਸਾਰਾ ਹੀ ਐਸਕੇਐਮ, ਜਿੰਨਾ ਵੀ ਐਸਕੇਐਮ ਦੀਆਂ ਜਥੇਬੰਦੀਆਂ ਦੀਆਂ ਬੱਤੀ ਦੀਆਂ ਬੱਤੀ, ਉਹ ਟੋਟਲ ਸਾਰੀਆਂ ਜਥੇਬੰਦੀਆਂ ਧਰਨੇ ਵਿੱਚ ਸ਼ਾਮਲ ਹੈ, ਸਾਰੇ ਹੀ ਆਏ ਹੈ। ਅਸੀਂ ਸਰਕਾਰ ਨੂੰ ਇਕੱਠੇ ਹੋਏ ਹਾਂ ਸਰਕਾਰ ਨੂੰ ਜਗਾਉਣ ਖਾਤਰ। ਜਿਹੜੀ ਜ- ਸਰਕਾਰ ਦਾ ਭਰਮ ਭੁਲੇਖਾ ਵੀ ਕਿਸਾਨ ਇਕੱਠੇ ਨਹੀਂ ਹੈ, ਕਿਸਾਨ ਜਥੇਬੰਦੀਆਂ ਅੱਡ ਹੋ ਗਈਆਂ, ਉਹ ਸਾਰਿਆਂ ਨੂੰ ਜਗਾਉਣ ਖਾਤਰ ਅਸੀਂ ਆਏ ਹਾਂ ਵੀ ਅਸੀਂ ਇੱਕ ਹੈ। ਜੇ ਐਸਕੇਐਮ ਨੇ ਕੱਲ੍ਹ ਨੂੰ ਕਾਲ ਦਿੱਤੀ, ਅਸੀਂ ਟਰੈਲੀਆਂ ਲੈ ਕੇ ਤੁਰ ਪੈਣਾ। ਅਸੀਂ ਤਾਂ ਆਪਣੇ ਜਿਹੜਾ ਕਿਸਾਨ ਲੀਡਰ ਹੈ ਉਹਦੀ ਜਾਨ ਬਚਾਉਣੀ ਹੈ, ਕਿਸੇ ਤਰ੍ਹਾਂ ਬਚਾਈਏ, ਕੁਛ ਨਾ ਕੁਛ ਹੱਥ ਬੱਲਾ ਮਾਰਨਾ ਸਰਕਾਰ ਨੂੰ, ਲੋੜ ਪਾਉਣਾ ਸਰਕਾਰ ਪਰ ਜਿਹੜੀ।